ਅਨਿਕ ਭਾਂਤ ਮਾਇਆ ਕੇ ਹੇਤ, ਸਰ ਪਰ ਹੋਵਤ ਜਾਨ ਅਨੇਕ।
ਅਨੇਕ ਭਾਂਤ ਮਾਇਆ ਕੇ ਅਨੇਕਾਂ ਪਰ ਪੱਖਾਂ ਤੋਂ ਮਾਇਆ ਦੇ ਨਾਲ ਹੇਤ ਹੈ ਲੋਕਾਂ ਦਾ, ਵੀ ਮਾਇਆ ਨਾਲ ਸਵਾਰਥ ਹੈ, ਹੇਤ ਹੁੰਦਾ ਹਿੱਤ ਵਿੱਚ ਹੈ ਸਾਡੇ, ਫਾਇਦੇ ਚ। ਅਨੇਕਾਂ ਪੱਖਾਂ ਤੋਂ ਲਾਭ ਅਸੀਂ ਮਾਇਆ ਤੋਂ ਭਾਲਦੇ ਹਾਂ, ਅਨੇਕਾਂ ਪੱਖ ਤੋਂ ਮਾਇਆ ਦਾ ਸਾਨੂੰ ਲੋੜ ਹੈ, ਅਨੇਕਾਂ ਪ੍ਰਕਾਰ ਦੀਆਂ ਮਾਇਆ ਦੀਆਂ ਲੋੜਾਂ ਨੇ। ਹੇਤ ਹੁੰਦਾ ਹੈ ਮਤਲਬ ਸਾਡਾ ਭਲਾ ਹੋਵੇ ਮਾਇਆ ਤੋਂ, ਅਨੇਕ ਪ੍ਰਕਾਰ ਦਾ ਭਲਾ ਸਾਡਾ ਕੰਮ ਰੁਕੇ ਹੋਏ ਮਾਇਆ ਨਾਲ ਚੱਲਦੇ ਨੇ, ਚੱਲਣਗੇ, ਅੜਚਨਾਂ ਦੂਰ ਹੋਣਗੀ, ਇਹਨੂੰ ਹੇਤ ਕਹਿੰਦੇ ਨੇ। ਸਾਡਾ ਹਿੱਤ ਜੁੜਿਆ ਹੋਇਆ ਮਾਇਆ ਨਾਲ, ਅਨੇਕ ਪ੍ਰਕਾਰ ਨਾਲ ਹਿੱਤ ਜੁੜਿਆ ਹੋਇਆ ਸਾਡਾ।
ਹੂੰ
ਹਿੱਤ ਲਫ਼ਜ਼ ਵਰਤਦੇ ਨੇ ਰੋਜ਼।
ਹਾਂਜੀ।
ਹਾਂਜੀ।
ਅਨਿਕ ਭਾਂਤ ਮਾਇਆ ਕੇ ਹੇਤ, ਸਰ ਪਰ ਹੋਵਤ ਜਾਨ ਅਨੇਕ।
ਸਰਪਰ ਹੋ ਬੱਚਿਆਂ ਨੇ ਆਰਾ ਜਿਹੜਾ ਬਾਕੀ ਜੋ ਹੋ ਰਿਹਾ ਹੈ ਇਹ ਵੀ ਸਾਰਿਆਂ ਦੇ ਸਾਨੂੰ ਰੋਜ਼ ਪਤਾ ਹੀ ਹੈ, ਘਾਟੇ ਵਾਧੇ ਹੁੰਦੇ ਨੇ ਜੋ ਹੁੰਦਾ ਮਾਇਆ ਦੇ ਵਿੱਚ ਜੋ ਕੁਝ ਹੋ ਰਿਹਾ ਹੁਕਮ ਦੇ ਨਾਲ, ਕਿਸੇ ਦਾ ਹਿੱਤ ਕਿਸੇ ਦਾ ਅਹਿੱਤ ਹੋ ਰਿਹਾ, ਇਹ ਵੀ ਸਾਡੇ ਸਾਹਮਣੇ ਹੀ ਹੁਕਮ ਵਰਤਦਾ ਵਰਤਾਰਾ ਜੋ ਸਿਰ ਤੇ ਸਾਡੇ ਵਰਤ ਰਿਹਾ ਭਾਣਾ, ਉਹ ਵੀ ਪਤਾ ਸਾਨੂੰ ਦੀਦਾ ਹੀ ਸਾਡੇ ਸਾਹਮਣੇ ਹੀ ਹੈ ਜੋ ਕੁਝ ਹੈ।
ਹੂੰ ਪਾਣੀ ਦਾ ਜਾਂ ਕਬਜ਼ਾ
ਬਿਰਖ ਕੀ ਛਾਇਆ ਸਿਉ ਰੰਗ ਲਾਵੇ, ਉਹ ਬਿਨਸੇ ਉਹ ਮਨ ਪਛਤਾਵੇ।
ਇਹ ਬਿਰਖ ਦੀ ਛਾਇਆ ਵਰਗਾ ਹੈਗਾ। ਉਹ ਬਿਰਖ ਦੀ ਛਾਇਆ ਸੂਰਜ ਚੜ੍ਹਦਾ ਬਹੁਤ ਲੰਬੀ ਹੁੰਦੀ ਹੈ, ਜੋ ਜੋ ਉੱਤੇ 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 ਉਹਦਾ ਛਾਇਆ ਨੇੜੇ ਹੁੰਦੀ ਚਲੀ ਜਾਂਦੀ ਹੈ। ਦੁਪਹਿਰੇ ਨੂੰ ਛਾਇਆ ਫਿਰ ਉਹਦੀ ਜੜਾਂ 'ਚ ਰਹਿ ਜਾਂਦੀ ਹੈ, ਫਿਰ ਐਂ ਨੂੰ ਚਲੀ ਜਾਂਦੀ ਹੈ, ਸੂਰਜ ਢਲਦਾ ਫਿਰ ਵਧੇ। ਇਹ ਤਾਂ ਮਾਇਆ ਘਟਦੀ ਵਧਦੀ ਰਹਿੰਦੀ ਹੋਈ ਹੈ, ਇਦਾਂ ਹੀ ਚੱਲਦੀ ਹੈ, ਇਹ ਟਿਕੀ ਹੋਈ ਰਹਿੰਦੀ ਉਹਦੀ ਇੱਕ। ਇਹ ਬਿਰਖ ਦੀ ਛਾਇਆ ਜਿਵੇਂ ਹੁੰਦੀ ਹੈ, ਇਹ ਜਿਹਾ
ਮਾਇਆ ਦਾ।
ਜਿੱਥੇ ਛਾਇਆ ਉੱਥੇ ਰੰਗ ਹੋਰ ਹੈ ਧਰਤੀ ਦਾ, ਜਿੱਥੇ ਛਾਇਆ ਨਹੀਂ ਉੱਥੇ ਰੰਗ ਹੋਰ ਹੋ ਜਾਂਦਾ। ਇਹ ਜਿਹਾ ਇਹ ਮਾਇਆ ਪ੍ਰਭਾਵ ਪਾਉਂਦੀ ਹੈ ਸਾਡੇ ਮਨ ਦੇ ਉੱਤੇ, ਜਿਵੇਂ ਬਿਰਖ ਦੀ ਛਾਇਆ ਧਰਤੀ ਤੇ ਪ੍ਰਭਾਵ ਪਾਉਂਦੀ ਹੈ। ਹਨੇਰਾ ਕਰਦੀ ਹੈ ਨਾ, ਛਾਂ ਕਲੀਅਰ ਚਾਨਣ ਨਹੀਂ ਹੋਣ ਦਿੰਦੀ ਥੱਲੇ। ਇਸ ਕਰਕੇ ਮਾਇਆ ਦਾ ਜਿਹੜਾ ਸਾਡਾ ਮੋਹ ਆ ਕਲੀਅਰ ਸਾਡੇ ਅੰਦਰ ਰੋਸ਼ਨੀ ਨਹੀਂ ਹੋਣ ਦਿੰਦਾ, ਇਹਦਾ ਪ੍ਰਭਾਵ ਪੈਂਦਾ ਸਾਡਾ ਉੱਤੇ। ਅਸਲ ਦੇ ਵਿੱਚ ਮੂਰਖ ਹੈ ਮਾਇਆ ਦਾ, ਜੇ ਛਾਇਆ ਘਟਦੀ ਹੈ ਉਹਨਾਂ ਰੋਸ਼ਨੀ ਵਧੂਗੀ, ਪਰ ਇਹਨੂੰ ਇਹ ਨਹੀਂ ਗਿਆਨ। ਜਿੰਨਾ ਮਾਇਆ ਦਾ ਹਨੇਰਾ ਘਟੂਗਾ ਤੇਰੇ ਅੰਦਰੋਂ, ਟ੍ਰਾਂਸਪੇਰੈਂਟ ਹੋ ਜੂ ਨਾ, ਇਹ ਰੋਸ਼ਨੀ ਜ਼ਿਆਦਾ ਪਊਗੀ ਥੱਲੇ, ਛਾਂ ਘਟੂਗੀ, ਇਹ ਛਾਂ ਤਾਂ ਹੈ, ਮੈਂ ਜਿਹੜਾ ਹੈ ਨਾ, ਮੈਂ ਸਰੀਰ ਨੂੰ ਆਪਣਾ ਆਪਾ ਮੰਨਿਆ ਹੋਇਆ, ਇਹਦੀ ਛਾਂ ਹੈ ਸਰੀਰ ਦੀ, ਮੇਰੀ ਛਾਂ ਨਹੀਂ ਹੈ। ਮੇਰੀ ਛਾਂ ਤਾਂ ਹੈ ਨਹੀਂ, ਮੈਂ ਕਹਿੰਦਾ ਛਾਂ ਮੇਰੀ ਹੈ, ਮੇਰੀ ਹੈ ਨਹੀਂ ਛਾਂ। ਆਤਮਾ ਦੀ ਛਾਂ ਕਦ ਹੁੰਦੀ ਹੈ? ਛਾਂ ਤਾਂ ਸਰੀਰ ਦੀ ਹੈ, ਮੇਰੀ ਕਿੱਥੇ ਹੋਈ? ਬਿਰਖ ਦੀ ਛਾਇਆ
ਬਿਰਖ ਦੀ ਛਾਇਆ।
ਫਿਰ ਉਹ ਬਿਰਖ ਦੇ ਵਿੱਚ ਜਿਹੜਾ ਘਾਟਾ ਹੈ, ਬਿਰਖ ਤਾਂ ਜੇ ਡੈਡ ਹੋਵੇ ਤਾਂ ਵੀ ਛਾਇਆ ਉਹਦੀ ਉਹਦੀ ਰਹਿਣੀ, ਸਰੀਰ ਦੀ ਛਾਇਆ ਇੱਥੇ ਖੜਾ ਕਰ ਦਈਏ ਫਿਰ ਵੀ ਉਹਦੀ ਰਹਿਣੀ, ਜੇ ਆਤਮਾ ਨਾ ਹੋਵੇ ਵਿੱਚ ਫਿਰ ਉਹਦੀ ਛਾਇਆ ਹੈ ਉਹਦੀ।
ਸੁੱਕੇ ਦੀ ਵੀ ਵੀ ਹੂੰ
ਇਹ ਜਿਹੜੀ ਛਾਇਆ ਹਨੇਰਾ ਪੈਦਾ ਕਰਦੀ ਹੈ, ਸਰੀਰ ਦਾ ਮੋਹ ਪੈਦਾ ਕਰਦਾ ਹਨੇਰਾ।
ਹੂੰ
ਮਾਇਆ ਦੀ ਛਾਇਆ ਹੁੰਦੀ ਹੈ, ਸੱਚ ਦੀ ਛਾਇਆ ਨਹੀਂ ਹੁੰਦੀ, ਝੂਠ ਦੀ ਛਾਇਆ ਹੁੰਦੀ ਹੈ। ਝੂਠ ਤੋਂ ਪੈ ਝੂਠ ਤੋਂ ਅਗਿਆਨਤਾ ਪੈਦਾ ਹੁੰਦੀ ਹੈ, ਭਰਮ ਪੈਦਾ ਹੁੰਦਾ ਹੈ। ਝੂਠ ਨੂੰ ਮੈਂ ਸਮਝਿਆ ਮੇਰੀ ਛਾਇਆ ਨਹੀਂ ਹੈ ਜੀ। ਜੇ ਮਾਇਆ ਘਟਦੀ ਹੈ ਝੂਠੀ ਤਾਂ ਇਹਨੂੰ ਚਿੰਤਾ ਹੁੰਦੀ ਹੈ, ਪਰ ਜੇ ਮਾਇਆ ਘਟਦੀ ਹੈ ਤਾਂ ਗਿਆਨ ਵੱਧਦਾ, ਉੱਥੇ ਕੁਝ ਹੋਰ ਰੱਖਿਆ ਉਹਨੇ ਚੱਕ ਕੇ ਮੋਹ ਦੇ ਥਾਂ, ਤਾਂ ਸਾਨੂੰ ਫਿਕਰ ਪੈ ਗਿਆ ਕਿ ਕਿਉਂ ਚੱਕ ਲਈ। ਅਗਿਆਨੀ ਮਨ
ਰੋਜ਼ ਕਰੇ।
ਰੋਜ਼ ਕਰੇ।
ਜੇ ਇੰਤਜ਼ਾਰ ਕਰਦਾ ਉਹਦੀ ਜਗ੍ਹਾ ਰੋਸ਼ਨੀ ਹੋ ਜਾਣੀ ਸੀ। ਜੇ ਇਹ ਮੰਨਦਾ ਵੀ ਉਹ ਪਰਮੇਸ਼ਰ ਲੈ ਗਿਆ ਕੋਈ ਨਹੀਂ, ਫੇਰ ਵੀ ਰੋਸ ਨਾ ਕਰਦਾ, ਫਿਰ ਗਿਆਨੀ ਸੀ, ਫਿਰ ਫੇਰ ਸਮਝ ਆਉਣੀ ਸੀ ਵੀ ਲੈ ਕੇ ਗਿਆ, ਕਿਉਂ ਲੈ ਕੇ ਗਿਆ, ਕੀ ਹੈ।
ਹੂੰ ਵਾਹ
ਕਿਉਂਕਿ ਰੋਸ ਕਰ ਲਿਆ ਸਮਝ ਨਹੀਂ ਆਉਣੀ।
ਵਾਹ।
ਹੁਕਮ ਨਹੀਂ ਬੁੱਝਿਆ, ਉਹਨੂੰ ਵੀ ਲੈ ਗਿਆ, ਹੁਕਮ ਸੀ ਇਹ। ਜੋ ਲੈ ਗਏ ਨੂੰ ਹੁਕਮ ਮੰਨ ਲੈਂਦਾ, ਬੁੱਝ ਲੈਂਦਾ, ਫੇਰ ਨਹੀਂ ਸੀ ਰੋਸ ਕਰਦਾ। ਜੇ ਹੁਕਮ ਬੁੱਝ ਲੈਂਦਾ, ਸਗੋਂ ਹੁਕਮ ਬੁੱਝ
ਪਰਮ ਪਦ
ਪਰਮ ਪਦ ਪਾਏ।
ਪਰਮ ਪਦ ਮਿਲਣਾ ਸੀ, ਉਹਦੇ ਨਾਲ ਮਾਇਆ ਖਿੱਚੀ ਸੀ ਪਰਮ ਪਦ ਵਾਸਤੇ, ਉਹ ਗਵਾ ਲਿਆ ਪਰਮ ਪਦ ਗਵਾ ਲਿਆ,
ਰੋਸ ਕਰਕੇ ਗਵਾਇਆ ਗਿਆ।
ਰੋਸ ਕਰਕੇ ਗਵਾ ਲਿਆ। ਕਿੱਡਾ ਕਿੱਡਾ ਸਿਆਣਾ ਫਿਰ, ਕਿੱਡਾ ਸਿਆਣਾ ਅਗਿਆਨੀ ਤਾਂ ਕਿਹਾ।
ਅਗਿਆਨੀ ਮਨ ਰੋਸ ਕਰ।
ਜੇ ਰੋਸ ਨਾ ਕਰਦਾ ਫਿਰ ਪਰਮ ਪਦ ਨਾ ਪਾ ਲੈਂਦਾ। ਇੱਥੇ ਹੀ ਪਈ ਹੈ ਗੱਲ। ਇੱਥੋਂ ਬਾਂਸ ਐਂ ਗਿਰਨਾ ਜਾਂ ਐਂ ਗਿਰਨਾ, ਇੱਥੇ ਆ ਗਏ, ਕਿਨਾਰਾ ਆ ਗਿਆ।
ਇੱਥੇ ਖੜਾ ਮਾਨਸ ਇੱਧਰ ਕਰਦਾ ਚਿੰਤਾ, ਇੱਧਰ ਨੂੰ ਕਰਨਾ ਨਹੀਂ ਚਾਹੁੰਦਾ। ਇੱਥੋਂ ਤਾਂ ਮਸਾ ਚੱਕ ਕੇ ਇੱਥੇ ਆਇਆ ਮਨ ਮਨ ਇੱਥੋਂ ਚੱਕ ਕੇ ਐ ਆ ਕੇ ਇੱਥੇ ਖੜ ਗਿਆ। ਇੱਧਰ ਕਰਨਾ ਮਰਨ ਤੋਂ ਡਰਦਾ, ਇੱਧਰ ਮਰ ਜਾਣਾ ਹੁਣ ਡਿਗਰੀ ਸਾਰੇ, ਫਿਰ ਨਹੀਂ ਰੁਕਣਾ। ਇੱਥੇ ਦੋ ਡਿਗਰੀ ਆਇਆ ਫਿਰ ਥੱਲੇ ਨੂੰ ਆਊਗਾ, ਫਿਰ ਤਾਂ ਰੋਕਿਆ ਵੀ ਨਹੀਂ ਰੁਕਣਾ। ਇੱਥੋਂ ਹੀ ਆਇਆ ਆਉਣ ਦੀ ਗੱਲ। ਅਗਿਆਨੀ ਮਨ ਰੋਸ ਕਰੇ ਬਾਹਰ, ਜੇ ਨਾ ਰੋਸ ਕੀਤਾ ਹੈਂਡੇ ਪਿਆ, ਜੇ ਰੋਸ ਕਰਦਾ ਫਿਰ ਉੱਥੇ ਹੀ ਖੜਾ, ਉੱਥੇ ਹੀ ਖੜਾ ਜਿੱਥੇ ਖੜਾ, ਜੱਕਾਂ ਤੱਕਾਂ ਖੜਾ, ਕਰਾਂ ਗੱਲਾਂ ਕਰਾਂ ਜੇ ਖੜਾ ਜਿੱਥੇ ਰੋਸ ਕਰਾਂ ਗੱਲਾਂ ਕਰਾਂ। ਅਗਿਆਨੀ ਹੈ, ਭਰਮ ਹੈ, ਉੱਥੇ ਰਹਿ ਜੂਗਾ। ਹਾਂਜੀ,
ਬਿਰਖ ਕੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸੇ ਉਹ ਮਨ ਪਛਤਾਵੈ।
ਜਿਵੇਂ ਦਰਖਤ ਦੀ ਛਾਇਆ ਹੁੰਦੀ ਹੈ, ਗਾੜੀ ਹੁੰਦੀ ਹੈ, ਸੂਰਜ ਦਾ ਇੱਦਾਂ ਹੈ, ਛਾਇਆ ਵੀ ਲੰਬੀ ਹੈ, ਸੂਰਜ ਦੀ ਰੋਸ਼ਨੀ ਵੀ ਘੱਟ ਹੁੰਦੀ ਹੈ, ਛਾਇਆ ਗਾੜੀ ਹੁੰਦੀ ਹੈ, ਜਿੰਨੀ ਲੰਬੀ ਹੁੰਦੀ ਹੈ ਛਾਇਆ ਵੀ ਗਾੜੀ ਹੁੰਦੀ ਹੈ। ਜਿਉਂ ਜਿਉਂ ਦਿਨ ਉੱਤੇ ਨੂੰ ਚੜ੍ਹਦਾ ਹੈ ਛਾਇਆ ਛੋਟੀ ਹੋਈ ਜਾਂਦੀ ਹੈ, ਔਰ ਉਹਨਾਂ ਗਾੜਾਪਣ ਵੀ ਨਹੀਂ ਰਹਿੰਦਾ, ਕਿਉਂਕਿ ਰੋਸ਼ਨੀ ਜੋ ਸਿੱਧੀ ਆਉਂਦੀ ਹੈ। ਜਦ ਸਿਰ ਤੇ ਆ ਜਾਂਦਾ ਫਿਰ ਸਿੱਧੇ ਬਿਰਛ ਚਲਾ ਜੜਾਂ ਜੜਾਂ ਤੇ ਰਹਿ ਜਾਂਦਾ ਉਹਦੇ ਪਰ ਦੀਵੇ ਤੇ ਥੱਲੇ ਹਨੇਰਾ ਰਹਿ ਜਾਂਦਾ ਥੋੜਾ ਜਿਹਾ, ਦੂਰ ਦੂਰ ਤੱਕ ਦਾ ਹਨੇਰਾ ਚੱਕਿਆ ਜਾਂਦਾ, ਪਿੰਨ ਪੁਆਇੰਟ ਤੇ ਆ ਜਾਂਦਾ। ਜਿਵੇਂ ਉਹ ਆਪਣਾ ਅਗਿਆਨਤਾ ਹਿਰਦੇ ਚ ਆ ਜਾਂਦੀ ਹੈ, ਜਿੱਥੇ ਪ੍ਰਕਾਰ ਰੱਖੀ ਹੋਈ ਹੈ ਉੱਥੇ ਆ ਗਈ ਅਗਿਆਨਤਾ ਸਾਰੀ ਉਹ ਜੜਾਂ 'ਚ, ਬਾਹਰ ਨਹੀਂ ਰਹੀ ਹੁਣ।
ਅਗਿਆਨਤਾ ਹੈ।
ਜੇ ਇੱਥੋਂ ਨਾ ਸੰਭਿਆ ਖੜਾ, ਜੇ ਤਾਂ ਇੱਥੇ ਚੜ੍ਹ ਗਈ ਸਿੱਧੀ ਉੱਤੇ ਨੂੰ, ਫਿਰ ਫਿਰ ਗਿਆ, ਤੇ ਫਿਰ ਤਾਂ ਸਾਡੇ ਦੂਸਰੇ ਪਾਸੇ ਉਲਟ ਗਿਆ ਡਿੱਗ ਪਿਆ।
ਤੇ ਸ਼ਾਬਾਸ਼।
ਹਾਂਜੀ,
ਜੋ ਦੀਸੇ ਸੋ ਚਾਲਣ ਹਾਰ, ਲਪਟ ਰਹਿਓ ਤੈ ਅੰਧ ਅੰਧਾਰ।
ਜੋ ਦੀਸੇ ਸੇ ਚੱਲਣ ਹਾਰ, ਲੋਕਾਂ ਨੇ ਦੀਦਾ ਅੱਖਾਂ ਨੂੰ ਚੱਲਣ ਹਾਰ ਸਾਰਾ ਮਾਇਆ, ਮਾਇਆ ਦੇ ਵਿੱਚ ਜ਼ਿਆਦਾ ਰੋਗ ਹੈਗਾ ਹੀ ਹੈ, ਇਹ ਤਾਂ ਰੋਜ਼ ਬਦਲਦਾ। ਲਪਟ ਰਹੇ ਹੋ ਤਾਂ ਅੰਦਰ ਨਾਲ ਇਹ ਅੰਧਾ ਹੋ ਕੇ ਇਹਨੂੰ ਮਾਇਆ ਨੂੰ ਚਿੰਬੜਿਆ ਹੋਇਆ ਸਰੀਰ ਨੂੰ, ਹੋਰ ਅੰਦਰ ਨਾਲ ਅਗਿਆਨਤਾ ਦੇ ਵਿੱਚ ਮਾਇਆ ਨੂੰ ਚਿੰਬੜਿਆ ਹੋਇਆ। ਇਹ ਚੱਲਣਹਾਰ, ਇਹ ਮਾਇਆ ਨੇ ਇਹਨੂੰ ਚੱਲਣਹਾਰਾ ਬਣਾ ਕੇ ਰੱਖਣਾ, ਆਉਣ ਜਾਣ ਚ ਪਾਈ ਰੱਖਣਾ। ਮਾਇਆ ਦੇ ਚੱਲਣਹਾਰ, ਮਾਇਆ ਨੇ ਛੱਡਣੀ ਨਹੀਂ, ਆਉਣ ਜਾਣ ਫਿੱਟਣਾ ਨਹੀਂ। ਹਾਂਜੀ,
ਬਟਾਊ ਸਿੰਘ
ਬਟਾਊ ਸਿਉ ਜੋ ਲਾਵੇ ਨੇਹ, ਤਾ ਕੋ ਹਾਥ ਨ ਆਵੇ ਕੇ।
ਬਟਾਊ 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 ਹੁੰਦਾ ਜਿਹੜਾ ਰਾਹ ਚੱਲਦਾ ਹੋਵੇ, ਬਾਟ ਦੇ ਉੱਤੇ ਤੁਰਿਆ ਹੋਇਆ ਹੋਵੇ, ਉਹਨੂੰ ਬਟਾਊ ਕਹਿੰਦੇ।
ਸਿਉ ਜੋ ਲਾਵੇ ਨੇ।
ਨਹੀਂ ਕਰਨ ਜਾ ਰਿਹਾ ਉਹ।
ਹਾਂਜੀ।
ਪੰਜ ਰਸਤੇ ਤੇ ਜਾਣ ਵਾਲਾ, ਮਾਇਆ ਦੇ ਰਸਤੇ ਤੇ, ਜਮ ਕੇ ਮਾਰਗ ਤੇ ਜਾ ਰਿਹਾ, ਬਟਾਊ ਹੈ। ਜਮ ਕੇ ਮਾਰਗ ਤੇ ਜੋ ਚੱਲ ਰਿਹਾ ਬਟਾਊ ਹੈ। ਬਟਾਊ ਕਈ ਬਾਟ ਤੇ ਚੱਲਣ ਵਾਲਾ ਇੱਕ, ਦੂਆ ਜੁੰਡੀਆਂ ਵਟਾ ਰਿਹਾ, ਜੁੰਡੀਆਂ ਵੀ ਤਾਂ ਬਦਲ ਰਿਹਾ, ਇਹ ਬਟਾਊ ਹੈ। ਚੱਲਦਾ ਚੱਲਦਾ ਜੁੰਡੀ ਬਦਲ ਜਾਂਦੀ, ਚੱਲਦਾ ਚੱਲਦਾ ਜੁੰਡੀ ਬਦਲ ਜਾਂਦੀ।
ਬਟਾਊ ਬਟਾਊ ਸੋ ਜੋ ਲਾਵੇ ਨੇ,
ਜੋ ਬਟਾਊ ਨਾ ਜਿਹੜਾ ਸਰੀਰ ਵਟ ਜਾਣਾ ਨਾ, ਸਰੀਰ ਬਟਾਊ, ਆਤਮਾ ਬਟਾਊ ਨਹੀਂ ਹੈ।
ਤਾ ਕੋ ਹਾਥ ਨ ਆਵੇ ਕੇ।
ਆਤਮਾ ਹੋਈ ਆਤਮਾ ਨਹੀਂ ਬਟਾਊ ਹੈ, ਸਰੀਰ ਵਟਿਆ ਜਾਣਾ। ਜਿਹੜਾ ਇਹਦਾ ਨਹੀਂ ਲਾਊਗਾ, ਇਹ ਤਾਂ ਇੱਥੇ ਰਹਿ ਜਾਣਾ ਫਿਰ,
ਤਾ ਕੋ ਹਾਥ ਨ ਆਵੇ ਕੇ।
ਉਹਦੇ ਕੁਝ ਵੀ ਨਹੀਂ ਹੱਥ ਆਉਂਦਾ। ਉਹ ਤਾਂ ਪਵਨ ਮੈਂ ਪਵਨ ਸਮਾਇਆ,
ਜੋਤੀ ਵਿੱਚ ਜੋਤ ਵਾਲੇ
ਜੋਤੀ ਮੈਂ ਜੋਤ ਵਾਲਾ ਰੋਜਾ, ਮਾਟੀ ਮਾਟੀ ਹੋਈ ਇੱਕ, ਉਹਨੂੰ ਕੀ ਲੱਭਿਆ ਵੀ ਉਹਦੇ ਤਾਂ ਕੋਈ ਵੀ ਨਹੀਂ ਹੱਥ ਆਇਆ।
ਰੋਗਨਾਰ ਕੀ ਕਵਤ।
ਜਿਹੜਾ ਸਰੀਰ ਨਾਲ ਜੁੜ ਗਿਆ ਉਹਦੇ ਕੁਛ ਨਹੀਂ ਹੱਥ ਆਇਆ ਕਦੇ। ਜਿੰਨੇ ਮੂਰਤੀ ਪੂਜਕ ਨੇ ਸਾਰੇ ਰਗੜਤੇ, ਜਿੰਨੇ ਵਿਅਕਤੀ ਪੂਜਕ ਨੇ ਇੱਕ ਵੀ ਨਹੀਂ ਛੱਡਿਆ। ਗੱਲ ਕਰਤੀ ਬਟਾਊ ਦੀ, ਬ੍ਰਹਮਾ ਵਿਸ਼ਨੂੰ ਸ਼ਿਵ ਜੀ ਜਿੰਨੇ ਵੀ ਦੇਵੀ ਦੇਵਤੇ ਨੇ ਇੱਕ ਵੀ ਨਹੀਂ ਛੱਡਿਆ। ਗੱਲ ਕੁਝ ਹੋਰ ਕਹੀ ਤੇ ਵਿੱਚ ਕੁਝ ਹੋਰ ਸੀ। ਉਹਦੇ ਹੱਥ ਕਦੇ ਕੁਝ ਆਇਆ ਹੀ ਨਹੀਂ। ਦੱਸੋ ਕੀ ਆਇਆ? ਰਿੱਧੀਆਂ ਸਿੱਧੀਆਂ ਸਾਰੀਆਂ ਹੀ ਖਤਮ ਕਰਤੀਆਂ, ਸਭ ਝੂਠ ਹੈ ਰਿੱਧੀਆਂ ਸਿੱਧੀਆਂ ਦੀਆਂ ਗੱਲਾਂ। ਜੇ ਕਿਸੇ ਨੂੰ ਕੋ ਮੇਰਾ ਹੋਵੇ, ਉਹ ਕਹਿੰਦਾ ਜਿਹਨੇ ਬਟਾਊ ਇਸ ਬਾਹਰਲੇ ਸਰੀਰ ਨਾਲ ਨਹੀਂ ਲਾਇਆ, ਚਾਹੇ ਉਹ Nanak ਹੈ, ਚਾਹੇ ਉਹ ਕੋਈ ਹੋਰ ਹੈ, ਚਾਹੇ ਉਹ Kabir ਹੈ, ਚਾਹੇ ਉਹ ਸ਼ਿਵਜੀ ਹੈ, ਬ੍ਰਹਮਾ ਵਿਸ਼ਨੂੰ ਹੈ, ਉਹਦੇ ਹੱਥ ਕਦੇ ਕੁਛ ਆਇਆ ਹੀ ਨਹੀਂ।
ਗਿਆ ਗਿਆ ਜਵਾਰੀ ਦੋਵੇਂ ਹੱਥ ਝਾੜ, ਗਿਆ ਜਵਾਰੀ ਦੋਵੇਂ ਹੱਥ ਝਾੜ,
ਹਾਂ, ਦੋ ਹਜ਼ਾਰ ਉਹ ਤਾਂ ਸਮਾਂ ਜਿਹੜਾ ਥਾ ਉਹ ਵੀ ਗਵਾ ਚੱਲਿਆ,
ਉਹ ਵੀ ਦੁਬਾਰਾ।
ਇੱਥੋਂ ਹੱਥ ਕੁਛ ਨਹੀਂ ਆਇਆ।
ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ।
ਹੁਣ ਉਹ ਵਾਂਦੂ ਕਹਿੰਦੇ ਵੀ ਜਿਹੜਾ ਹਰ ਕਾ ਨਾਮ ਉਹਦੇ ਨਾਲ ਜੇ ਪ੍ਰੀਤ ਕਰੀਏ ਉਹ ਜੋ ਸੁੱਖ ਮਿਲ ਜਾਂਦਾ। ਅੱਛਾ, ਹਰ ਕੇ ਨਾਮ ਕੀ ਪ੍ਰੀਤ ਸੁਖਦਾਈ ਹੈ, ਹਰ ਕੀ ਪ੍ਰੀਤ ਸੁਖਦਾਈ ਨਹੀਂ ਹੈ।
ਸਤਿਨਾਮ
ਹਰ ਕੇ ਨਾਮ ਕੀ ਪ੍ਰੀਤ ਸੁਖਦਾ, ਹਰ ਕੀ ਪ੍ਰੀਤ ਸੁਖਦਾਈ ਨਹੀਂ। ਕੀ ਫਰਕ ਹੈ ਇਹਦੇ?
ਹੁਕਮ ਚ ਸੁੱਖ ਮਿਲਣਾ।
ਸੁੱਖ ਤਾਂ ਹਰ ਨੂੰ ਮਿਲਣਾ,
ਮਿਲਣ ਗਿਆਨ ਨਾਲ।
ਮਿਲਣਾ ਹੁਕਮ ਨਾਲ ਹੈ। ਹਰੀ ਨੂੰ ਸੁੱਖ ਦਾ ਹੁਕਮ ਨਾਲ ਮਿਲਣਾ ਜਾਂ ਨਾਮ ਮਿਲੂਗਾ। ਤੁਰਕੀ ਬਾਣੀ ਆਊ ਤਾਂ ਅਗਲੀ ਚਿੰਤ ਵਟਾਊ ਉਹਦੀ, ਉਸ ਕੀ ਦੀ ਚਿੰਤ ਵਟਾਊ?
ਹਰ ਦੀ ਉਮਰ
ਫਿਰ
ਉਹ ਹਰ ਤਾਂ ਆਪੇ ਹੈ।
ਸਿਰਫ ਤਾਂ ਉਹਦੀ ਉਹ ਵਟਾਉਣੀ ਹੈ। ਉਹ ਕਹਿੰਦਾ ਹਰ ਕਹਿੰਦਾ ਮੇਰਾ ਸੁਖਦਾਈ ਜਿਹੜਾ ਹਰ ਦਾ ਨਾਮ, ਮੈਂ ਕਿਹਦਾ ਸੁਖਦਾਈ ਹਾਂ ਮੈਨੂੰ ਤਾਂ ਪਤਾ ਨਹੀਂ, ਮੈਂ ਕਿਹਨੂੰ ਸੁੱਖ ਦੇਣ ਵਾਲਾ। ਇਹ ਹਰ ਹਰ ਤਾਂ ਚੰਦਨ ਦਾ ਦਰਖਤ ਹੈ, ਇਹ ਸੁੱਖ ਕਿਸੇ ਨੂੰ ਦੇ ਨਹੀਂ ਸਕਦਾ, ਆਪ ਠੰਡਾ, ਜੇ ਸੱਪ ਇਹਦੇ ਨਾਲ ਆ ਲਵੜਦਾ ਉਹਨੂੰ ਸੁੱਖ ਮਿਲ ਜਾਂਦਾ, ਇਹ
ਮੈਨੂੰ ਸੁੱਖ ਨਾਮ ਨਾਲ ਮਿਲਣਾ।
ਹੂੰ ਹੂੰ।
ਨਹੀਂ ਦਿੰਦਾ, ਉਹਨੂੰ ਮਿਲ ਜਾਂਦਾ, ਦਿੰਦਾ ਨਹੀਂ ਹੈ। ਦਿੰਦਾ ਤਾਂ ਦੂਰ ਬੈਠੇ ਨੂੰ ਦੇਵੇ, ਦਿੰਦਾ ਤਾਂ ਦੇ ਕਹਿੰਦੇ ਆ ਲੈ ਜਾ ਤੁਹਾਨੂੰ ਆਪਣੇ,
ਸਭ ਨੂੰ ਠੰਡ।
ਮਨ ਤਾਂ ਇਹ ਸੰਗਤ ਕਰੇ ਵੀ।
ਉਹਦਾ ਮਿਲ ਜਾਂਦਾ। ਕੋਈ ਵੀ ਚੰਦਨ ਹੋ ਰਹੇ ਬਸਣ ਚੰਦਨ ਪਾਸ ਪਾਸ ਬਸਣ ਦੀ ਸ਼ਰਤ ਹੈ ਨਾਲ, ਤੇ ਪਾਸ ਪਾਸ ਨਾਲ ਤਾਂ ਲੈ ਲੈਂਦਾ, ਦੇਣ ਵਾਲਾ ਦੂਰ ਵੀ ਦੇ ਸਕਦਾ, ਉਹ ਦੇਣ ਵਾਲਾ ਹਰ ਪ੍ਰਭ ਛੋੜ ਕੇ ਹੈ, ਉਹ ਜਾ ਕੇ ਦੂਏ ਥਾਂ ਦਿੰਦਾ, ਪੱਥਰ 'ਚ ਕੀੜੇ ਨੂੰ ਵੀ ਦਿੰਦਾ ਉੱਥੇ ਦੇਣ ਵਾਲਾ ਜਿਹੜਾ ਉਹ ਇੱਥੋਂ ਇੱਥੇ ਵੀ ਦੇ ਪਹੁੰਚਾ ਕੇ ਦਿੰਦਾ।
ਹੂੰ
ਦੇਣ ਹਾਰ ਤਾਂ ਇੱਕ ਜਗ੍ਹਾ ਤੇ ਦੂਜੀ ਜਗ੍ਹਾ ਦਿੰਦਾ ਲਿਜਾ ਕੇ, ਇੱਥੋਂ ਚੱਕ ਕੇ ਉੱਥੇ ਖੜਾ, ਜਿਵੇਂ ਆਪਾਂ ਬੱਚੇ ਦੇ ਮੂੰਹ ਪਾਉਂਦੇ ਆ, ਕੁਝ ਬੱਚਾ ਆਪ ਨਹੀਂ ਪਾ ਸਕਦਾ, ਦੇਣ ਹਾਰ ਤਾਂ ਉਹ ਹੈ। ਉਹ ਤਾਂ ਸੱਪ ਨਾਲ ਟੱਚ ਆਪ ਕਰਦਾ ਜਾ ਕੇ ਤਾਂ ਉਹਨੂੰ ਮਿਲਦਾ, ਦਰਖਤ ਆਪ ਜਾ ਕੇ ਨਹੀਂ ਦੇ ਸਕਦਾ ਉਹਨੂੰ। ਸਮਝ ਕੀ ਗੱਲ ਦੀ?
ਹੂੰ।
ਹੁਕਮ ਉੱਥੋਂ ਦੇ, ਹੁਕਮ ਕਿੱਥੋਂ ਹੁੰਦਾ ਸਾਰੇ ਦੇਈ ਜਾਂਦਾ। ਹੁਕਮ ਲਹਿਰ ਹੈ ਨਾ, ਲਹਿਰ ਇੱਥੋਂ ਪਰੇ ਜਾ ਕੇ ਵੀ ਅਸਰ ਕਰਦੀ ਹੈ, ਚੱਲਦੀ ਹੈ ਨਾ ਲਹਿਰ। ਦਰਖਤ ਚੰਦਨ ਦਾ ਤਾਂ ਫਿਰ ਚੱਲਦਾ ਨਹੀਂ, ਉਹ ਤਾਂ ਖੜਾ ਹੈ ਕਿਥੋਂ। ਇਸ ਕਰਕੇ ਪੂਰਨ ਬ੍ਰਹਮ ਨਹੀਂ ਕੁਝ ਦੇ ਸਕਦਾ, ਬ੍ਰਹਮ ਤੋਂ ਕੁਝ ਆਪਾਂ ਲੈ ਸਕਦੇ ਹਾਂ ਜਾ ਕੇ,
ਹੂੰ
ਬ੍ਰਹਮ ਦੇ ਨਹੀਂ ਸਕਦਾ, ਬ੍ਰਹਮ ਤੋਂ ਕੁਝ ਲੈ ਸਕਦੇ ਹਾਂ ਜਾ ਕੇ।
ਉਹ ਵੀ ਉਹਦੇ ਨਾਲ ਟੱਚ ਕਰਕੇ, ਜਿਵੇਂ ਬਰਫ਼ ਹੈ, ਬਰਫ਼ ਨਾਲ ਟੱਚ ਕਰਕੇ ਅਸੀਂ ਕੋਈ ਚੀਜ਼ ਠੰਡੀ ਕਰ ਸਕਦੇ ਹਾਂ, ਹੱਥ ਲਾ ਕੇ ਬਰਫ਼ ਤੇ ਉਹ ਤੋਂ ਠੰਡਕ ਲੈ ਸਕਦੇ ਹਾਂ।
ਇਹ ਹਵਾ ਵੀ ਕ੍ਰਾਸ ਹੋ ਗਿਆ, ਉਹ ਵੀ ਲੱਗ ਕੇ ਹੀ ਆਊਗੀ, ਟੱਚ ਕਰਕੇ ਆਊ, ਹਵਾ ਵੀ ਆਊ।
ਬਰਫ਼ ਵੀ ਜੇ ਆਊਗੀ, ਹਵਾ ਵੀ ਆਊਗੀ, ਉਹ ਲੱਗ ਕੇ ਹੀ ਆਊਗੀ। ਉਹ ਬਰਫ਼ ਤੋਂ ਲੈ ਲਿਆ ਕੁਛ ਜਾ ਕੇ ਉਹਨੇ, ਹਵਾ ਨੇ, ਬਰਫ਼ ਦੇਣ ਨਹੀਂ ਆਈ ਇੱਥੇ, ਹਵਾ ਨੂੰ ਜਾਣਾ ਪਿਆ ਕੁਛ ਲੈਣ ਵਾਸਤੇ।
ਹੂੰ ਹੂੰ ਹੂੰ
ਉਹਦੇ ਹਵਾ ਕਰ ਰਿਹਾ ਸਤਿਗੁਰ, ਉਹਦਾ ਮਨ ਜਿਹੜਾ ਪਵਨ ਰੂਪ ਹੋ ਜਾਵੇ ਲੈ ਸਕਦਾ ਜਾ ਕੇ, ਜਿਵੇਂ ਭੌਰਾ ਫੁੱਲ ਤੋਂ ਲੈ ਸਕਦਾ ਜਾ ਕੇ, ਫੁੱਲ ਕੋਲ ਹੈ ਦੇ ਨਹੀਂ ਸਕਦਾ ਫੁੱਲ ਆਪ, ਔਰ ਇਹਨੂੰ ਲੈਣਾ ਪਊਗਾ ਜਾ ਕੇ।
ਹੂੰ ਹੂੰ
ਪਰ ਹੁਕਮ 'ਚ ਗੱਲ ਨਹੀਂ ਹੈ, ਹੁਕਮ 'ਚ ਗੱਲ ਨਹੀਂ ਹੈ।
ਲੈਣ ਲੈਣ ਵਾਸਤੇ ਮੈਂ ਤਾਂ ਬੈਠਣਾ ਪੈਣਾ।
ਨਹੀਂ ਨਹੀਂ, ਫੁੱਲ ਦੇ ਵਿੱਚ ਉਹ ਮਕਰੰਦ ਹੈ, ਮਕਰੰਦ ਤੇ ਮਕਰੰਦ ਦੀ ਬਾਰਿਸ਼ ਨਹੀਂ ਪੈਂਦੀ, ਨਾਮ ਦੀ ਬਾਰਿਸ਼ ਪੈਂਦੀ, ਉਹ ਕਿਤੇ ਕਿਤੇ ਜਾ ਕੇ ਦੇ ਦਿੰਦਾ।
ਹੂੰ ਹੂੰ
ਉਹਦੇ ਦੇ ਵਿੱਚ ਪਿਆ ਸਰੋਵਰ ਚ ਪਾਣੀ, ਤੂੰ ਪੀਂਦਾ ਜਾ ਕੇ, ਸਰੋਵਰ ਦਾ ਪਾਣੀ ਤੈਨੂੰ ਪੀਣਾ ਪਊ ਜਾ ਕੇ, ਬਾਰਿਸ਼ ਦਾ ਪਾਣੀ ਆਪੇ ਪਹੁੰਚ ਜਾਂਦਾ। ਬਾਰਿਸ਼ ਸਰੋਵਰ ਤੋਂ ਤਾਂ ਹਮ ਜਾਜੂ ਮੇਘੇ ਨੇ ਸਾਰੇ ਛਿੜਕ ਲੈਣੇ ਪਾਣੀ ਜਾ ਕੇ, ਸਰੋਵਰ ਕਿਵੇਂ ਛਿੜਕ ਦੂ?
ਹੂੰ ਹੂੰ
ਸਰੋਵਰ ਕੋਲੋਂ ਜਾ ਕੇ ਹੀ ਲਿਆਉਣਾ ਪਊ ਪਾਣੀ, ਜੇ ਖੂਹ ਕੋਲ ਪਾਣੀ ਹੈ ਆਪਾਂ ਨੂੰ ਜਾ ਕੇ ਹੀ ਭਰਨਾ ਪਊ।
ਪਾਣੀ ਸਤਿਗੁਰੂ ਨੂੰ ਤਾਂ ਅੰਮ੍ਰਿਤ ਸਰੇ ਗਿਆ ਹੈ।
ਹਾਂ, ਸਤਿਗੁਰ ਅੰਮ੍ਰਿਤਸਰ।
ਵਡਭਾਗੀ ਨਾਵੇਂ ਆਏ ਗਿਆ ਉੱਥੇ, ਵਡਭਾਗੀ ਨਾਵੇਂ ਆਏ।
ਹਾਂ,
ਇੱਕ ਉਹ ਕੀ ਪੰਕਤੀ ਹੈ, ਸਭਨਾ ਜੀਆਂ ਰਿਜ਼ਕ ਹਰ ਆਪ ਅਪਣਾਏਂਦਾ।
ਠੀਕ,
ਲੱਖ ਚੁਰਾਸੀ ਰਿਜ਼ਕ ਆਪ ਅਪਣਾਏ।
ਵੇਦਨੀ।
ਉਹ ਉਹ ਹਰ ਦੀ ਅਗਲੀ ਸਟੇਜ ਹੈ, ਆਪਣਾ ਹੈ ਨਾ, ਹੁਕਮ ਨਾ ਅਪਣਾਉਂਦਾ, ਫਿਰ ਹੁਕਮ ਨਾਲ ਤਾਂ ਫਿਰ ਹਰ ਕਾ ਨਾਮ ਹੈ,
ਵਾਰਸ ਹੈ।
ਉਹ ਹਰ ਕਾ ਨਾਮ ਹੋ ਗਿਆ ਨਾ। ਆਪ ਪੜ੍ਹੀ ਫਿਰ
ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ,
ਹੈ
ਅਗਲੀ ਲਾਈਨ ਵੀ ਪੜ੍ਹ ਦੋ ਨਾਲ।
ਕਰੀ ਕਿਰਪਾ Nanak ਆਪ ਲੈ ਲਾਈ।
ਦੇਖੋ, ਹਰ ਕੇ ਨਾਮ ਕੀ ਪ੍ਰੀਤ ਸੁਖਦਾਈ ਹੈ।
ਹੂੰ
ਪਹਿਲਾਂ ਕੀ ਕੀਤੀ ਹੈ ਸੁਖ, ਦੋ ਅਵਸਥਾ ਨੇ ਜਾਂ ਦੋ ਪਦਾਰਥ ਹੋਏ ਨੇ, ਉਦੋਂ ਹੈ ਨਾ ਕੋਈ ਵੈਰੀ ਨਾ ਹੋਏ ਬਗਾਨਾ, ਨਾਮ ਦੀ ਗੱਲ ਨਹੀਂ ਉਦੋਂ ਹੈ। ਸਭ ਕੋ ਮੀਤ ਹਮ ਆਪਨ ਕੀ ਦੋ ਬਰਾਬਰ ਦਾ ਨਾਮ ਨਾਲ ਬਰਾਬਰ ਨਹੀਂ ਹੈ ਸਾਡੀ। ਫਿਰ ਉਹ ਪਹਿਲੀ ਸਟੇਜ ਦੀ ਸੰਤੋਖ ਤੱਕ ਦੀ ਪੜ੍ਹਾਈ ਆ ਉਹ ਜਿਹੜੀ ਸੀ। ਇਹ ਅਗਲੀ ਗੱਲ ਆ। ਹਰ ਕੇ ਨਾਮ ਕੀ ਪ੍ਰੀਤ ਹੈ ਜਿਹੜੀ ਉਹ ਸੁਖਦਾਈ ਹੈ।
ਨਹੀਂ, ਮੈਂ ਤਾਂ ਉਹ ਭੁਲੇਖਾ ਮਾੜਾ ਜਿਹਾ ਕੱਢਣ ਦੀ ਹਰ ਹਰ ਦੀ ਉਹ ਗੱਲ ਸੀ ਨਾ ਉੱਥੇ।
ਹਾਂ ਕੀ ਵੀ ਹਰ ਨੇ ਹਰ ਹਰ ਤੋਂ ਹਰ ਕਾ ਨਾਮ ਵੱਡਾ ਨਾ। ਹੁਕਮ ਅੰਦਰ ਜਾਂ ਹੁਕਮ ਅੰਦਰ ਸਰ ਸਭ ਕੋ ਹੈ, ਫਿਰ ਹੁਕਮ ਵੱਡਾ ਹੋਇਆ, ਹਰ ਵੱਡਾ ਹੋਇਆ, ਕਿਉਂਕਿ ਹੁਕਮ ਸਾਰਿਆਂ ਦਾ ਸੱਚਖੰਡ ਹੈ, ਹਰ ਕੱਲੇ ਕੱਲੇ ਦਾ ਨਾਮ, ਹਰ ਇੱਕ ਵਚਨ। ਹੁਕਮ ਅਨੇਕ ਕਾ ਏਕ, ਅਨੇਕ ਕਾ ਏਕ ਜੋ ਹੁਕਮ ਹੈ, ਉਹ ਸਾਰਿਆਂ ਦਾ ਜੋ ਹੁਕਮ ਇੱਕ, ਉਹ ਹਰ ਕਾ ਨਾਮ
ਹਾਂਜੀ
ਤੇ ਉਹਦੀ ਪ੍ਰੀਤ ਸੁਖਦਾਈ ਹੈ। ਭਾਣਾ ਮਿੱਠਾ ਲੱਗੇ ਤਾਂ ਹੀ ਸੁਖਦਾਈ ਹੈ। ਕਿਹਨੂੰ ਲੱਗੇ? ਸਾਨੂੰ ਲੱਗੇ, ਚਿੱਤ ਨੂੰ ਲੱਗੇ। ਚਿੱਤ ਕੀ ਇੱਛਾ ਤਾਂ ਹੀ ਪੂਰੀ ਹੋਊ। ਚਿੱਤ ਕੀ ਇੱਛਾ ਪੂਰੀ ਕਾਹਦੇ ਨਾਲ ਹੋਊ? ਨਾਮ ਨਾਲ। ਆਹੀ ਕਿਹਾ, ਹੋਰ ਕੁਝ ਨਹੀਂ। ਉਹਦੇ ਹਰ ਚੁਣ ਜਾਂਦੇ ਜਾ ਕੇ ਨਾ, ਹਰ ਦਾ ਅਰਥ ਕਦੇ ਗਾਹਾਂ ਦਾ ਕਦੇ ਹੁੰਦਾ। ਹਰ ਤੋਂ ਹਰ ਕਾ ਨਾਮ ਗਾਹਾਂ ਦੀ ਸਟੇਜ ਹੈ। ਹਰ ਦੇ ਉੱਤੇ ਕੋਈ ਤਾਂ ਹਰ ਕਾ ਨਾਮ ਹੈ
ਹਾਂਜੀ
ਉਹ ਅਸਲ 'ਚ ਉਹ ਵੀ ਹਰ ਨਾਲੇ ਪ੍ਰੀਤ ਹੈ, ਕਿਉਂਕਿ ਉੱਥੇ ਇਕੱਲੇ ਹਰ ਨਾਲ ਪ੍ਰੀਤ ਵੀ ਆਈ ਹੈ। ਮਨ ਹਰ ਸੰਗ ਪ੍ਰੀਤ ਕਾ ਜੈਸੀ ਜਣ ਦੁੱਧ ਹੋਏ।
ਨਾ ਦੱਸ।
ਉਹ ਅਸਲ 'ਚ
ਹਾਂ, ਨਹੀਂ ਨਹੀਂ, ਉਹ ਉਹ ਤਾਂ ਠੀਕ ਹੈ ਤੇਰੀ।
ਹੂੰ
ਇੱਥੇ ਕੀ ਸਮੱਸਿਆ ਹੁੰਦੀ ਹੈ? ਸਮੱਸਿਆ ਇਹ ਹੁੰਦੀ ਹੈ
ਉੱਥੇ ਇਕੱਲੇ ਹਰ ਦੀ ਗੱਲ ਆਈ ਹੈ ਨਾ, ਮੈਂ ਤਾਂ ਕਰਕੇ ਸਵਾਲ ਕੀਤਾ।
ਕਿ ਜਿਹੜਾ ਹਰ ਹੈ
ਹੂੰ
ਔਰ ਰਾਮ ਔਰ ਰਾਮ ਕਾ ਨਾਮ, ਹਰ ਔਰ ਹਰ ਕਾ ਨਾਮ,
ਹਾਂ
ਜਿਹੜਾ ਹਰ ਨਾਮ ਸਰੂਪ ਹੈ ਉਹ ਪਰ ਪਰ ਬ੍ਰਹਮ, ਜਿਹੜਾ ਹਰ ਹੈ ਪੂਰਨ ਬ੍ਰਹਮ।
ਹਾਂ
ਹਰ ਨਾਮ ਪਾਰ ਬ੍ਰਹਮ ਹੋ ਗਿਆ, ਫਿਰ ਸਟੇਜ ਅਗਲੀ ਹੈ ਉਹ
ਉਹ ਤਾਂ ਹੀ ਨਾਮ ਵੱਡਾ ਨਾ, ਪਿੱਛੇ ਉਹਨੇ ਕਿਹਾ ਰਾਮ ਸੇ ਵੱਡਾ ਰਾਮ ਕਾ ਨਾਮ, ਉਹ ਇਸੇ ਸੈਂਸ 'ਚ ਕਹੀ ਹੋਈ ਗੱਲ ਆ।
ਇਹਦੇ ਨਾਲ ਕੀ ਹੈ? ਇੱਕ ਬਿਰਛ ਹੈ, ਇੱਕ ਬੀਜ ਹੈ ਜੀ।
ਸਟੇਜ ਦਾ ਫਰਕ ਆ ਜਾਂਦਾ ਨਾ ਕਈ ਜਗ੍ਹਾ ਤੇ ਉਹਨੂੰ ਉੱਥੇ।
ਉਹ ਪਿਆ ਨਾਮ ਹਰ ਕੇ ਨਾਮ ਕੀ ਉੱਤੇ ਬੰਨ ਗਏ ਤਾਂ ਅੰਦਰਲੇ ਵੱਲ ਨੂੰ ਗਿਆ ਹੋਇਆ, ਪਰ ਪੋਜ਼ਿਟਿਵ ਬੰਦੀ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ।
ਹਾਂਜੀ ਹੂੰ ਉਹ ਤਾਂ
ਕਰੀ ਫਿਰ
ਪਹਿਲੀ ਸਟੇਜ ਦੇ ਵਿੱਚ ਤਾਂ ਹਰ ਕਾ ਨਾਮ, ਇਹਦੇ ਵਿੱਚ Gurbani ਦੀ ਪ੍ਰੀਤ ਸੁਖਦਾਈ ਹੈ, ਇਹ ਪਹਿਲੀ ਸਟੇਜ ਹੈ। ਦੂਜੀ ਸਟੇਜ ਦੇ ਵਿੱਚ ਨਾਮ ਜਿਹੜਾ ਦਰਗਾਹ ਹੈ ਉਹਦੀ ਪ੍ਰੀਤ ਸੁਖਦਾਈ ਹੈ। ਦੂਜੀ ਸਟੇਜ ਹੈ।
ਹਾਂ, ਦੋਏ ਦੋਏ ਵਿਆਖਿਆ ਆਈਆਂ ਕਿ
ਰਿਜ਼ਕ
ਜੇ ਤੁਸੀਂ
ਇੱਕੋ
ਰਿਜ਼ਕ
ਪਹਿਲੇ ਜੇ ਤੁਸੀਂ ਪਹਿਲੇ ਮਨ ਨੂੰ ਕਹੋਗੇ
ਰਿਜ਼ਕ ਵੀ ਉਹੀ ਪਹੁੰਚਾਉਂਦਾ ਸਾਰਿਆਂ ਨੂੰ,
ਹਾਂ ਰਿਜ਼ਕ ਕੋਈ ਨਹੀਂ ਬਚਾਉਣਾ, ਰਿਜ਼ਕ ਤਾਂ ਇਹਨੂੰ ਵੀ ਚਾਹੀਦਾ, ਇਹਨੂੰ ਤਾਂ ਆਪ ਨੂੰ ਚਾਹੀਦਾ ਰਿਜ਼ਕ।
ਉਹਨੇ ਪਹੁੰਚਾਉਣਾ ਸਾਰਿਆਂ ਨੂੰ। ਇਹਨੂੰ ਚਾਹੀਦਾ ਆਪਣਾ ਚਾਹੀਦਾ
ਨਾਮ ਵੀ ਰਿਜ਼ਕ ਹੈ, ਬ੍ਰਹਮ ਗਿਆਨੀ ਦਾ ਭੋਜਨ ਗਿਆਨ ਨਹੀਂ,
ਨਾਮ ਦੇ ਵਿੱਚ ਗਿਆਨ ਹੈ।
ਤਾਂ ਹੀ ਨਾਮ ਦੋ ਅਰਥਾਂ 'ਚ ਆਇਆ, ਇਹ ਗਿਆਨ ਵੀ ਆਇਆ, ਹੁਕਮ ਵੀ ਆਇਆ,
ਹੁਕਮ
ਹਰ ਵੀ ਦੋ ਜਗ੍ਹਾ,
ਦੋਏ ਡੈਫੀਨੇਸ਼ਨ ਆਈਆਂ ਨੇ ਨਾਮ ਦੀਆਂ।
ਵੀ ਆਇਆ। ਹਾਂ
ਹਰ ਦੀ ਵੀ ਸਟੇਜ ਅੱਡ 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 ਆ ਗਈ।
ਗੁਰ ਗਿਆਨ ਪਦਾਰਥ ਨਾਮ ਹੈ ਵੀ ਕਹਿਤਾ, ਇੱਕੋ ਨਾਮ ਹੁਕਮ ਵੀ ਕਹਿਤਾ।
ਹਾਂ
ਦੋਏ ਆਈਆਂ, ਤੀਜੀ ਕੋਈ ਵਿਆਖਿਆ ਨਹੀਂ ਆਈ, ਦੋਏ ਆਈਆਂ ਨੇ।
ਜਿਵੇਂ
ਦੋ ਆਉਣਗੇ।
ਕੱਲ ਪ੍ਰਭ ਆ ਗਿਆ ਸੀ ਪਰਬ੍ਰਹਮ ਦੀ ਸਾਈਡ 'ਚ, ਕੱਲ ਪ੍ਰਭ ਵੀ ਆ ਗਿਆ ਪਰਬ੍ਰਹਮ ਦੀ ਸਾਈਡ।
ਹਾਂ, ਪ੍ਰਭ ਆ ਗਿਆ ਸੀ। ਹਾਂ,
ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ।
ਇੱਥੇ ਇਹ ਇਹ ਇੱਥੇ ਆ ਕੇ ਇੱਥੇ ਆ ਕੇ ਗੁੱਡੀ ਅਲਝਣੀ ਹੋਊ।
ਕਾਲ ਸਿਰੇ ਤੇ ਆ ਕੇ ਬ੍ਰਹਮ ਔਰ ਪੂਰਨ ਬ੍ਰਹਮ ਦੇ ਵਿੱਚ ਔਰ ਪੂਰਨ ਬ੍ਰਹਮ ਔਰ ਪਾਰ ਬ੍ਰਹਮ ਦੇ ਵਿੱਚ ਮਨ ਵਾਲੀ ਤਾਂ ਆਪਾਂ ਨੇ ਬਹੁਤ ਡਿਸਕਸ ਕਰ ਲਈ। ਬ੍ਰਹਮ ਔਰ ਪੂਰਨ ਬ੍ਰਹਮ ਦੇ ਵਿੱਚ, ਪੂਰਨ ਬ੍ਰਹਮ ਔਰ ਪਾਰ ਬ੍ਰਹਮ ਦੇ ਵਿੱਚ ਇੱਥੇ ਜਿਹੜੀ ਗੇਮ ਹੈ, ਇਹ ਤਿੰਨੇ ਨੇ ਸਭ ਕਰ ਲਿਆਉਣੇ। ਹੁਣ ਮਨ ਨੂੰ ਜੇ ਆਪਾਂ ਛੱਡ ਦਈਏ ਫਿਰ ਕੋਲੇ ਭੋਗ ਬਾਤ ਹੋਵੇਗਾ।
ਹੂੰ
ਗਾਹਾਂ ਤਿੰਨ ਰਹਿ ਜਾਣਗੇ, ਹੁਣ ਗਾਹਾਂ ਤਿੰਨ ਰਹਿ ਗਏ, ਬ੍ਰਹਮ, ਪੂਰਨ ਬ੍ਰਹਮ, ਪਾਰ ਬ੍ਰਹਮ, ਇਹਨਾਂ ਨੂੰ ਇੱਕ ਬਣਾਉਣਾ। ਤ੍ਰਿਤੀਆ ਤੀਨੇ ਸਭ ਕਰ ਲਿਆਵੈ, ਆਨੰਦ ਮੂਲ ਪਰਮ ਪਦ ਪਾਵੈ। ਇਹਨਾਂ ਦੀ ਸਟੇਜ ਇੱਕੋ ਹੀ ਬਣਨੀ ਹੈ। ਉਹ ਬ੍ਰਹਮ ਜਦ ਬਣ ਜਿੱਤਿਆ ਗਿਆ, ਬ੍ਰਹਮ ਪੂਰਨ ਬ੍ਰਹਮ ਹੀ ਹੁੰਦਾ ਉਹ।
ਹੂੰ
ਤਾਂ ਮਨ ਜਿੱਤਿਆ ਗਿਆ, ਪੂਰਨ ਬ੍ਰਹਮ ਤਾਂ ਬਣ ਗਿਆ, ਬ੍ਰਹਮ ਤੋਂ ਪੂਰਨ ਬ੍ਰਹਮ ਬਣ ਗਿਆ। ਬ੍ਰਹਮਾ ਦੀ ਗੱਲ ਛੱਡੋ,
ਹੂੰ
ਬ੍ਰਹਮਾ ਦਾ ਜ਼ਿਆਦਾ ਜਾਂ ਮਨ ਨੂੰ ਮਨਾਉਣ ਲੱਗਿਆ ਹੈ, ਉਦੋਂ ਬ੍ਰਹਮਾ ਓਨਾ ਚਿਰ ਜਿੰਨਾ ਚਿਰ ਮਨ ਨੂੰ ਮਨਾ ਰਿਹਾ ਓਨਾ ਚਿਰ ਬ੍ਰਹਮਾ ਹੈ। ਜਦ ਮਨ ਮੰਨ ਗਿਆ ਪੂਰਨ ਬ੍ਰਹਮ ਹੈ।
ਹੂੰ।
ਪੂਰਨ ਬ੍ਰਹਮ ਦੇ ਬਾਅਦ ਦੇਖੋ ਤਾਂ ਹੁਕਮ ਹੈ ਪਾਰ ਬ੍ਰਹਮ। ਜਿਹੜਾ ਗੁਰਸਿੱਖ ਹੈ ਬ੍ਰਹਮ ਹੈ, ਉਹ ਉਹ ਵੇਦ ਹੀ ਉਹਨੂੰ ਦਿੱਤਾ ਵੇਦ ਗਿਆਨ
ਬ੍ਰਹਮਾ ਕੋ ਦੀਏ ਚਾਰੇ ਵੇਦ ਬ੍ਰਹਮਾ ਕੋ ਦੀਏ।
ਆ ਬ੍ਰਹਮ ਕੋ ਬ੍ਰਹਮੇ ਕੋ ਦੀਏ
ਹੂੰ
ਕੋਈ ਗਿਆਨ ਹੈ, ਹੋਰ ਕੀ ਹੈ। ਉਹ ਕਿਹਾ ਤਾਂ ਠੀਕ ਹੀ ਹੋਇਆ ਸੀਗਾ, ਥੋੜਾ ਜਿਹਾ ਸਮਝਿਆ ਨਹੀਂ, ਮਿਹਨਤ ਬਹੁਤੀ ਲੱਗਦੀ ਸੀ। ਆਮ ਆਦਮੀ ਜਿਹੜਾ ਕਹਿੰਦਾ ਵੀ ਮੈਂ ਤਾਂ ਆਇਆ ਜੀ, ਮੈਂ ਉਧਰ ਗੱਡਾ ਮੇਰਾ ਖੜਾ, ਨਾਲੇ ਮੈਨੂੰ ਪ੍ਰਸ਼ਾਦ ਦੇ ਦਿਓ, ਨਾਲੇ ਸਮਝਾ ਦਿਓ ਰੱਬ ਕੀ ਹੁੰਦਾ।
ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ।
ਹੁਣ ਉਹ ਕਹਿੰਦਾ ਵੀ ਆਹ ਲੈ ਪ੍ਰਸ਼ਾਦ, ਮੱਥਾ ਤੂੰ ਟੇਕ ਪਹਿਲਾਂ ਇੱਥੇ, ਫਿਰ ਤੂੰ ਪ੍ਰਸ਼ਾਦ ਲੈ ਲੈ।
ਹਾਂ
ਉਹ ਦੇਖੋ ਰੱਬੇ ਜਿਹਦੇ ਮੂਹਰੇ ਮੱਥਾ ਟੇਕ ਕੇ ਜਾ ਜਾ, ਤੈਨੂੰ ਵੀ ਕਾਹਲੀ ਹੈ, ਮੈਨੂੰ ਵੀ ਕਾਹਲੀ ਬਹੁਤ ਹੈ, ਕਾਹਲੀ ਦੋਹਾਂ ਨੂੰ ਬਹੁਤ ਹੈ।
ਹਾਂ, ਉਹ ਫਿਰ ਉਹ ਜੋ ਉਹ ਤਾਂ ਹੀ ਜੋਸ਼ੀ ਕਹਿੰਦਾ ਵੀ ਆ ਚੱਕ ਲਓ, ਜਿਹਨੇ ਰੱਬ ਦੇਖਣਾ ਗੁਰੂ ਦੇਖਣਾ ਆ ਜਾਓ ਪਹਿਲਾਂ ਪਹਿਲਾਂ ਸੌਖਾ ਹੀ ਹੈ।
ਹਾਂ ਬਸ ਆ ਜਾਓ। ਉਹ ਕਹਿੰਦਾ ਉੱਥੇ ਮੱਥਾ ਟੇਕਿਆ, ਉਹ ਕਹਿੰਦਾ ਜੇ ਰੱਬ ਕਹਿੰਦਾ ਉਹ ਜਿੱਥੇ ਮੱਥਾ ਟੇਕਿਆ ਉਹੀ ਤਾਂ ਰੱਬ ਸੀ। ਆਦਾ ਪ੍ਰਸ਼ਾਦ ਜਾ
ਉਹਨਾਂ ਦਾ ਗੱਡਾ ਲੱਗ ਉਹਨਾਂ ਦਾ ਕਰ ਗਿਆ।
ਜਦ ਮੈਂ ਤਾਂ ਟੇਕਿਆ, ਰੱਬ ਦੇਖਿਆ। ਲਾਲੇ ਦਾ ਕੰਮ ਤਾਂ ਇਹੋ ਜਿਹਾ ਹੀ ਹੁੰਦਾ। ਉਹਨੂੰ ਗਿਆਨ ਛੇਤੀ ਚਾਹੀਦਾ ਸੀ। ਉਹ ਵੀ ਕਹਿੰਦਾ ਘੋੜੇ ਦੇ ਮੈਂ ਰਕਾਬ ਪਾ ਲਾਂ ਤੇ ਦੂਆ ਪੈਰ ਪਾਉਂਦੇ ਪਾਉਂਦੇ ਮੈਨੂੰ ਗਿਆਨ ਕਰਾਓ।
ਹਾਂ ਹਾਂ
ਚਲੋ ਉੱਥੇ ਤਾਂ ਪਹਿਲਾਂ ਉਹਨੇ ਸਮਝ ਲਿਆ ਵੀ ਕਿਹਾ ਜਾ, ਉਹ ਜਿਹਾ ਗਿਆਨ ਉਹਨੂੰ ਦੇ ਦਿੱਤਾ ਉਹਨੇ।
ਹੂੰ ਹਾਂਜੀ, ਪੜ੍ਹਦਾ
ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰੀ ਕਿਰਪਾ Nanak ਆਪ, ਆਪ ਲੈ ਲਾਈ।
ਹਾਂ ਹਾਂ ਮਨ ਕਾ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਇੱਥੇ ਮਨ ਜਿਹੜਾ ਹੈ ਇੱਕ ਮਨ ਹੈ। ਹੁਣ ਇਹ ਇੱਕ ਮਨ ਨੂੰ ਕਹੀ ਹੋਈ ਹੈ ਗੱਲ, ਇਹ Gurbani ਜਦ ਕਹੀ ਜਾਂਦੀ ਹੈ ਇੱਕ ਮਨ ਹੈ, ਜਦ ਸੁਖਦਾਈ ਕਹੀ ਹੈ ਗੱਲ।
ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ ਜਦ ਕਹੀਐ ਤਾਂ ਇੱਕ ਵਾਂਗੂ ਗੱਲ ਕਹੀ ਜਾ ਸਕਦੀ ਹੈ। ਪਹਿਲਾਂ ਤਾਂ ਉਹਨੂੰ ਮੂਰਖ ਮਾਰ ਕਹਿ ਕੇ ਵੀ ਤੂੰ ਇੱਧਰ ਕਿੱਧਰ ਨੂੰ ਜਾਂਦਾ, ਇੱਧਰ ਨੂੰ ਜਾ। ਪਹਿਲੀ ਸਟੇਜ ਦੀਆਂ ਉਹ ਗੱਲਾਂ ਨੇ, ਜਦ ਜਦ ਅੱਗ ਨਾਲ ਖੇਡਦਾ
ਹੋਰ ਤਰ੍ਹਾਂ ਦਾ ਉਪਦੇਸ਼ ਹੈ ਉਹਦਾ।
ਹੂੰ
ਉਦੋਂ ਦੀਆਂ ਗੱਲਾਂ ਹੋਰ ਨੇ। ਹਰ ਕੇ ਨਾਮ ਕੀ ਪ੍ਰੀਤ ਸੁਖਦਾਈ ਕਰੀ ਕਿਰਪਾ Nanak, ਜਦ ਕਿਰਪਾ ਉਹਨੇ ਐਸੀ ਕਰਦਾ ਆਪੇ ਨਾਲ ਜੋੜ ਲੈਂਦਾ।
ਹੂੰ ਕਰੀ Nanak ਆਪ ਲੈ ਲਾਈ।
ਤੁਸੀਂ ਪ੍ਰੀਤ ਕਰਕੇ ਦੇਖੋ, ਨਾਮ ਨਾਲ ਜੋੜੋ, ਉਹਨੇ ਆਪੇ ਲੈਣਾ। ਅਸਲ 'ਚ ਉਹਨੇ ਨਹੀਂ ਜੋੜਨਾ, ਤੁਹਾਡੀ ਪ੍ਰੀਤ ਨੇ ਜੋੜਨਾ ਤੁਹਾਨੂੰ।
ਜੀ।
ਹੂੰ
ਕਾਨੂੰਨ ਹੈ ਪ੍ਰੀਤ ਦੇ ਵਿੱਚ ਕਸ਼ਿਸ਼ ਹੈ, ਉਹਨੂੰ ਜੋੜ ਲੈਣਾ।
ਹੂੰ
ਜਦੋਂ ਕਸ਼ਿਸ਼ ਪੂਰੀ ਹੋ ਗਈ ਜੋੜ ਲੂ। ਮੈਗਨੇਟ ਮੈਗਨੇਟ ਦੇ ਵਿੱਚ ਕਰੰਟ ਜਾਊ, ਜਿਹਦੀ ਸ਼ਕਤੀ ਹੋਊ ਉਹਨੇ ਉਹਦੀ ਪਾਵਰ ਵਧੂ, ਉਹਦੀ ਉਹ ਛੇਤੀ ਪਹੁੰਚ ਜੂਗਾ। ਗੁਰਮੁਖੀ ਗਿਆਨ ਡੋਰੀ ਪਰ ਪਕੜੀ ਤੇ ਜਿਨ ਖਿੱਚੈ ਤਨ ਜਾਗੀ।
ਹੂੰ
ਹਾਂਜੀ
ਕਰੀ ਕਿਰਪਾ Nanak ਆਪ ਆਪ ਲੈ ਲਾਈ।
ਹਾਂ, ਕਿਰਪਾ ਕਰਕੇ Nanak ਕਹਿੰਦਾ ਲਾਉਂਦਾ ਤਾਂ ਆਪਣੇ ਨਾਲ ਆਪ ਹੀ ਜੋੜਦਾ, ਪਰ ਪ੍ਰੀਤ ਜਿਹੜੀ ਹੈਗੀ ਹੈ ਉਹਦੇ ਬਿਨਾਂ ਨਹੀਂ ਜੋੜਦਾ। ਜਦ ਜੋੜਦਾ ਸੁੱਖ ਜਦ ਹੋਣਾ, ਜਦ ਲੜ ਲਾਉਣਾ ਸੁੱਖ ਤਾਂ ਹੋਣਾ, ਪਰ ਲੜ ਪ੍ਰੀਤ ਨਾਲ ਲੱਗਣਾ, ਵਿਪਰੀਤ ਨਾਲ ਨਹੀਂ ਲੱਗਣਾ।
ਹੂੰ।
ਪ੍ਰੀਤ ਕੀ ਹੁੰਦੀ ਹੈ, ਵਿਪਰੀਤ ਕੀ ਹੁੰਦੀ ਹੈ? ਉਹਦੇ ਭਾਣੇ ਚੱਲਣਾ ਹੀ ਪ੍ਰੀਤ ਹੈ, ਭਾਣੇ ਤੋਂ ਉਲਟ ਚੱਲਣਾ ਵਿਪਰੀਤ ਹੈ। ਪ੍ਰੀਤ ਦਾ ਉਲਟ ਵਿਪਰੀਤ ਲਫ਼ਜ਼ ਹੈ। ਵਿਪਰੀਤ ਚੱਲਦਾ ਉਹਦੇ ਖਿਲਾਫ, ਪ੍ਰੀਤ ਵਾਲਾ ਚੱਲਦਾ ਉਹਦੇ ਅਨੁਸਾਰ। ਦੇਖੋ ਜੇ ਪ੍ਰੀਤ ਹੈ, ਵਿਪਰੀਤ ਵੀ ਤਾਂ ਲਫ਼ਜ਼ ਹੈ, ਵਿਪਰੀਤ ਵੀ ਤਾਂ ਉਹਦਾ ਉਲਟੇ ਲਫ਼ਜ਼ ਹੈ। ਵਿਪਰੀਤ ਕਹਿੰਦੇ ਵਿਰੋਧ, ਜਿੱਥੇ ਵਿਰੋਧ ਹੈ ਵਿਪਰੀਤ ਹੈ, ਜਿੱਥੇ ਪਿਆਰ ਹੈ ਪ੍ਰੇਮ ਹੈ ਉਹ ਪ੍ਰੀਤ।